ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਵਿਦਾਸ, ਜੈ ਭੀਮ। ਮੇਰਾ ਨਾਮ ਰਮੇਸ਼ਪਾਲ ਸਿੰਘ ਆ, ਮੈਂ ਰਮਦਾਸੀਆ ਜਾਤੀ ਨਾਲ ਸੰਬੰਧ ਰੱਖਦਾ। ਇਸ ਇਹ ਜਿਹੜਾ ਵਿਵਾਦ ਚੱਲਣ ਡਿਆ ਜੀ, ਵੇਖੋ ਜੀ, ਇਹ ਅਸੀਂ ਆਹ ਜਿਹੜੀ ਜਗ੍ਹਾ ਨਾ, ਅਸੀਂ ਕਹਿੰਦੇ ਆ ਵੀ ਇਹ ਪੁਰਾਣਾ ਮੰਦਿਰ ਦਸ ਪੰਦਰਾਂ ਸਾਲ ਹੋ ਗਏ ਇਹਨੂੰ ਇਸ ਮੰਦਿਰ ਨੂੰ ਚੱਲਦੇ ਆ, ਤੇ ਪੁਰਾਣਿਆਂ ਨੇ ਇੱਥੇ ਨੀਂਹ ਪੱਥਰ ਨੀਂਹ ਪੱਥਰ ਰੱਖਿਆ ਸੀ। ਇਹ ਜਿਹੜੀ ਜਗ੍ਹਾ ਦਾ ਰਜਿਸਟਰੀ ਆ ਨਾ, ਉਹ ਵੀ ਗੁਰੂ ਰਵਿਦਾਸ ਦੇ ਨਾਂ ਤੇ ਆ, ਜਿੰਦੀ ਜਗ੍ਹਾ ਲਈ ਹੈ। ਤੇ ਗੁਰਦੀਪ ਗਿਰੀ ਜੀ ਸਾਡੇ ਮਹਾਰਾਜ ਜੀ ਜਿਹੜੇ ਪਠਾਨਕੋਟ ਵਾਲੇ ਆ, ਉਹਨਾਂ ਨੇ ਤਾਂ ਨੀਂਹ ਪੱਥਰ ਰੱਖਿਆ ਸੀ ਤੇ ਇਹ ਬੜਾ ਸੋਹਣਾ ਮੰਦਿਰ ਚੱਲਦਾ ਸੀ। ਕੁਝ ਸ਼ਰਾਰਤੀ ਅਨਸਰਾਂ ਨੇ ਆਣ ਕੇ ਤੇ ਚੁੱਕ ਦੇ ਵਿੱਚ ਲੈ ਕੇ ਤੇ ਮੰਦਿਰ ਨੂੰ ਵੀ ਗਾਂਹ ਪਸਾਂ ਕਰਨ ਨੂੰ, ਕਿਉਂਕਿ ਅਸੀਂ ਆਪਣੇ ਗੁਰੂ ਜੀ ਦੀ ਬੇਅਦਬੀ ਹੁੰਦੀ ਨਹੀਂ ਵੇਖ ਸਕਦੇ, ਕਿਉਂਕਿ ਉਹਨੂੰ ਅਸੀਂ ਰੂੜੀਆਂ ਦੇ ਵਿੱਚ ਉਹਨਾਂ ਦਾ ਨਿਵਾਸ ਨਹੀਂ ਕਰ ਸਕਦੇ, ਕਿਉਂਕਿ ਉੱਥੇ ਰੂੜੀਆਂ ਤੇ ਗੋਹਾ ਕਟਕਟ, ਤੇ ਜੇ ਲੋਕੀ ਉੱਥੇ ਸੜਕ ਤੇ ਕੂੜਾ ਸੁੱਟਦੇ ਆ ਤੇ ਲੋਕੀ ਗਾਲਾਂ ਕੱਢਦੇ ਆ। ਇਸ ਕਰਕੇ ਅਸੀਂ ਆਪਣੇ ਮਹਾਰਾਜ ਨੂੰ ਕਿਤੇ ਚੰਗੀ ਸੁੱਚੀ ਵਧੀਆ ਸਾਫ਼ ਜਗ੍ਹਾ ਤੇ ਬਿਰਾਜਮਾਨ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਮੰਦਿਰ ਵਾ ਇਸੇ ਜਗ੍ਹਾ ਤੇ ਰਵੇ। ਕਈ ਕੁਝ ਪਾਇਆ। ਮੈਂ ਬਾਹਰਲੇ ਦੇਸ਼ਾਂ ਵਾਲੇ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਕਮੇਟੀ ਆ, ਇਹਨੂੰ ਆਪਣੇ ਤੌਰ ਤੇ ਤੁਸੀਂ ਭੰਗ ਕਰੋ ਤੇ ਨਵੀਂ ਕਮੇਟੀ ਦਾ ਗਠਨ ਕਰੋ, ਕਿਉਂਕਿ ਜਿਹੜੀ ਪਹਿਲਾਂ ਕਮੇਟੀ ਸੀ ਉਹਦੇ ਵਿੱਚ ਸਾਡੇ ਰਾਜਪੂਤ ਭਾਈਚਾਰੇ ਦੇ ਬ- ਸਾਰੇ ਬੰਦੇ ਹੈਗੇ ਸੀ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਰੀ ਕੌਮਾਂ ਨੂੰ ਵਿੱਚ ਲੈ ਕੇ ਤੇ ਆਪਾਂ ਇਸ ਕਮੇਟੀ ਦਾ, ਨਵੀਂ ਕਮੇਟੀ ਦਾ ਗਠਨ ਕਰੀਏ ਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਮੰਦਿਰ ਦੀ ਉਸਾਰੀ ਚੰਗੀ ਤਰੀਕੇ ਨਾਲ ਹੋ ਸਕੇ। ਜਿਹਦੇ ਵਿੱਚ ਅ- ਇੱਕ ਮੈਂ ਬੇਨਤੀ ਕਰਾਂਗਾ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਜੇ ਉਹਨਾਂ ਕੋਲ ਕਿਤੇ ਪਿੰਡ ਦੇ ਨਾਲ ਲੱਗਦੀ ਜਗ੍ਹਾ ਹੋਵੇ ਤੇ ਉਹ ਸਾਨੂੰ ਦੇ ਸਕਦੇ ਆ, ਜਿਹੜਾ ਪੈਸਾ ਅਸੀਂ ਹੋਰ ਪੈਲੀ ਲੈਣ ਵਾਸਤੇ, ਕਿਉਂਕਿ ਸਾਨੂੰ ਪੰਜ ਸੱਤ ਮਰਲੇ ਇੱਥੇ ਵੀ ਜਗ੍ਹਾ ਮਿਲਦੀ ਆ ਤੇ ਅਸੀਂ ਮੁੱਲ ਇਹ ਮੰਦਿਰ ਦੇ ਨਾਲ ਲੱਗਦੇ ਆ, ਅਸੀਂ ਮੁੱਲ ਲੈ ਸਕਦੇ ਆ। ਪਰ ਅਸੀਂ ਕਹਿੰਦੇ ਹਾਂ ਜਿਹੜਾ ਪੈਸਾ ਅਸੀਂ ਇੱਥੇ ਖਰਚ ਕਰਨਾ ਪੈਲੀ ਲੈਣ ਵਾਸਤੇ, ਜੇ ਸਰਪੰਚ ਸਾਹਿਬ ਨੂੰ ਬੇਨਤੀ ਆ ਵੀ ਉਹ ਸਾਨੂੰ ਕਿਤੇ ਲਾਗੇ ਪਿੰਡ ਦੇ ਨਾਲ ਲੱਗਦਾ ਥਾਂ ਹੋਵੇ ਪੰਚਾਇਤ ਦਾ, ਉਹ ਸਾਨੂੰ ਦਵੇ ਤੇ ਉੱਥੇ ਅਸੀਂ ਜਿਹੜੀ ਮੰਦਿਰ ਦੀ ਉਸਾਰੀ, ਇਹੋ ਪੈਸਾ ਉੱਥੇ ਮੰਦਿਰ ਦੀ ਉਸਾਰੀ ਵਾਸਤੇ ਲਾਈਏ ਤੇ ਨਵੇਂ ਪਤਵੰਤੇ ਸੱਜਣ ਵੈਸ ਨੂੰ ਬਿਲਕੁਲ ਸ਼ੁੱਧ ਮੁੰਡੇ ਹੋਣ ਤੇ ਜਿਹੜੀ ਕਮੇਟੀ ਬਣੇ ਰਹਿਣ, ਉਹਨਾਂ ਦੀ ਰਹਿਨੁਮਾਈ ਹੇਠ ਹਰ ਜਾਤ ਦਾ ਆਦਮੀ ਇੱਕ ਇੱਕ ਪਾਵਾਂਗੇ, ਜਿਹੜਾ ਕਿ ਉਸ ਮੰਦਿਰ ਦੀ ਕਮੇਟੀ ਤੇ ਕੰਟਰੋਲ ਕਰੇਗਾ। ਖਜ਼ਾਨਚੀ ਬਣਾਵਾਂਗੇ, ਜਿਹੜਾ ਪੈਸਾ ਆਪਣੇ ਹੱਥੀਂ ਲਾਏਗਾ ਤੇ ਉਹਨੂੰ ਜਿਹੜਾ ਮਰਜ਼ੀ ਪੁੱਛ ਸਕਦਾ ਵੀ ਤੂੰ ਇਹ ਪੈਸਾ ਕਿੰਨਾ ਆਇਆ, ਕਿੰਨਾ ਗਿਆ, ਕਿਉਂਕਿ ਉਹ ਖਾਤਾ ਜਿਹੜਾ ਵਾ ਰਵਿਦਾਸ ਦੇ ਨਾਂ ਤੇ ਖੁੱਲ੍ਹਿਆ ਜਾਏਗਾ, ਉਹਦੇ ਵਿੱਚ ਪੈਸੇ ਜਮ੍ਹਾਂ ਹੋਣਗੇ, ਉਹਦੇ ਵਿੱਚ ਹੀ ਸਾਰਾ ਜਿਹੜਾ ਸਿਸਟਮ ਚੱਲੇਗਾ, ਸਿਸਟਮ ਨਾਲ ਕੰਮ ਚੱਲੇਗਾ। ਸਾਡੇ ਪਿੰਡ ਦੇ ਕੁਝ ਸੂਝਵਾਨ ਆਦਮੀ ਜਿਹੜੇ ਆ ਨਾ, ਉਹ ਲੜਾਈ ਮੁਕਾਉਣਾ ਚਾਹੁੰਦੇ ਆ ਵੀ ਤੁਸੀਂ ਇਸ ਲੜਾਈ ਦੇ ਵਿੱਚੋਂ ਪਿੰਡ ਨੂੰ ਖਤਮ ਕਰੋ, ਦੋ ਧੜਿਆਂ 'ਚ ਨਾ ਵੰਡਿਆ ਜਾਵੇ। ਇਸ ਲਈ ਸਾਡੇ ਇੱਥੇ ਬਲਦੇਵ ਸਿੰਘ ਆੜ੍ਹਤੀ ਸਾਹਿਬ ਆ, ਨਾਲੇ ਥਾਣੇਦਾਰ ਸਾਹਿਬ ਆ, ਉਹ ਕਹਿੰਦੇ ਵੀ ਮੈਂ ਪੰਜ ਲੱਖ ਰੁਪਈਆ ਪਿੰਡ ਦੀ ਲੜਾਈ ਖਤਮ ਹੁੰਦੀ ਆ ਤਾਂ ਮੈਂ ਮੰਦਿਰ ਦੀ ਉਸਾਰੀ ਵਾਸਤੇ ਦੇਣ ਨੂੰ ਤਿਆਰ ਹਾਂ।
ਮੈਂ ਕਹਿੰਦਾ ਜਿੱਥੋਂ ਮਰਜ਼ੀ ਲਿਆ ਕੇ ਦੇਵਾਂ। ਹੋਰ ਵੇਖੋ ਜੀ, ਕੁਲਦੀਪ ਸਿੰਘ ਥਾਣੇਦਾਰ ਆ, ਉਹ ਲੱਖ ਦੇਣ ਨੂੰ ਤਿਆਰ ਆ। ਅਮੀਰ ਸਿੰਘ ਕੈਪਟਨ ਆ ਸਾਡੇ ਪਿੰਡ ਦਾ, ਲੱਖ ਰੁਪਇਆ ਦੋ। ਸਾਰਾ ਪਿੰਡ ਜੀ, ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ।
ਪਿੰਡ ਵੱਲੋਂ ਸਾਥ ਮਿਲ ਰਿਹਾ?
ਪੰਚਾਇਤ ਵੀ ਕਹਿੰਦੀ ਵੀ ਜਿੰਨਾ ਕੁ ਸਾਡਾ ਸਹਿਯੋਗ ਹੋਏਗਾ ਅਸੀਂ ਸਹਿਯੋਗ ਦਿਆਂਗੇ ਇਸ ਮੰਦਿਰ ਬਣਾਉਣ ਦੇ ਵਿੱਚ, ਵੀ ਪਿੰਡ ਦੋ ਧੜਿਆਂ 'ਚ ਨਾ ਵੰਡਿਆ ਜਾਵੇ, ਕਿਉਂਕਿ ਦੋਵਾਂ ਧੜਿਆਂ ਦੇ ਵਿੱਚ ਪਿੰਡ ਵੰਡਣ ਦੇ ਨਾਲ ਪਿੰਡ ਦੀ ਜਿਹੜਾ ਅਨੁਸੂਚਿਤ ਜਿਹੜਾ ਪਿੰਡ ਦਾ ਮਾਹੌਲ ਹੈ ਨਾ, ਉਹ ਖਰਾਬ ਹੁੰਦਾ। ਪਿੰਡ ਦਾ ਮਾਹੌਲ ਖਰਾਬ ਹੋਣ ਦੇ ਨਾਲ ਛੋਟੇ ਇਹ ਜਿਹੜੀ ਲੜਾਈ ਹੈ ਨਾ, ਫਿਰ ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਅਸਰ ਕਰ ਜਾਂਦੀ ਹੈ ਭਾਜੀ। ਸਾਡੀ ਮੰਗ ਆ ਵੀ ਜਿਹੜਾ ਪੁਰਾਣਾ ਮੰਦਿਰ ਵਾ, ਉਹਦੇ ਉੱਤੇ ਅਸੀਂ ਡਿਵੈਲਪਮੈਂਟ ਕਰੀਏ ਤੇ ਉਹਦੇ ਉੱਤੇ ਜਿੰਨਾ ਵੀ ਹੈਗਾ ਅਸੀਂ ਪੈਸਾ ਲਾਉਣ ਨੂੰ ਤਿਆਰ ਆ। ਤੇ ਇਹ ਜਿਹੜੀ ਪੁਰਾਣੀ ਕਮੇਟੀ ਹੈ, ਇਹਨੂੰ ਭੰਗ ਕਰਕੇ ਅਸੀਂ ਜਿੰਨੇ ਵੀ ਬਾਹਰ ਦੇ ਸੱਜਣ ਆ, ਦਾਨੀ ਸੱਜਣ ਆ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਉਹਨਾਂ ਤੱਕ ਮੈਸੇਜ ਮੇਰਾ ਪਹੁੰਚਦਾ ਹੋਵੇ ਵੀ ਇਹ ਕਮੇਟੀ ਨੂੰ ਭੰਗ ਕੀਤਾ ਜਾਵੇ। ਪਿੰਡ ਵਿੱਚ ਪਿੰਡ ਨੂੰ ਇਹਨਾਂ ਦੋ ਧੜਿਆਂ 'ਚ ਵੰਡ ਦਿੱਤਾ, ਨਾ ਕਿ ਅਸੀਂ ਚਾਹੁੰਦੇ ਹਾਂ ਵੀ ਪਿੰਡ 'ਚ ਸੁੱਖ ਸ਼ਾਂਤੀ ਤੇ ਅ- ਚੰਗਾ ਮਾਹੌਲ ਬਣਿਆ ਰਹੇ। ਤੇ ਪੁਰਾਣਾ ਮੰਦਿਰ ਹੈ, ਇੱਥੇ ਸਾਹਮਣੇ ਕੋਠੀ ਆ ਗਈ ਆ, ਨਹੀਂ ਤੇ ਮੈਂ ਤੁਹਾਨੂੰ ਸਾਡਾ ਗੁਰਦੁਆਰਾ ਸਾਹਿਬ ਆ ਘਰ ਦੇ ਨਾਲ, ਤੁਸੀਂ ਜ਼ੂਮ ਕਰਕੇ ਵੇਖਦੇ ਕਿ ਪੰਜ ਮਰਲਿਆਂ 'ਚ ਜਗ੍ਹਾ ਬਣੀ ਆ, ਥੱਲੇ ਹਾਲ ਆ, ਉੱਤੇ ਮਹਾਰਾਜ ਬਿਰਾਜਮਾਨ ਆ, ਉੱਤੇ ਗੁੰਮਟ ਬਣਿਆ ਵਾ। ਕਦੇ ਅਜੇ ਤੱਕ ਥੱਲੇ ਲੰਗਰ ਹਾਲ ਭਰਿਆ ਹੀ ਨਹੀਂ। ਪੰਜਾਂ ਮਰਲਿਆਂ ਦੇ ਵਿੱਚ ਥੱਲੇ ਹਾਲ ਬਣਾਇਆ, ਅਜੇ ਤੱਕ ਨਹੀਂ ਉਹ ਭਰਿਆ ਉਹ, ਨਾ ਉੱਤੇ ਸੰਗਤ ਨਾਲ ਭਰਿਆ ਜਿੱਥੇ ਮਹਾਰਾਜ ਜੀ ਪ੍ਰਕਾਸ਼ ਹੈ ਨਾ, ਨਾ ਉਹ ਭਰਿਆ ਵਾ। ਤੇ ਇਹੋ ਥੋ- ਥਾਂ ਨੂੰ ਅਸੀਂ ਸਾਫ਼ ਸੁਥਰਾ ਕਰਕੇ ਤੇ ਹਾਲ ਬਣਾ ਕੇ ਮਹਾਰਾਜ ਦਾ ਜਿਹੜਾ ਸਰੂਪ ਆ ਉੱਤੇ ਲੈ ਜਾਈਏ ਤੇ ਗੁਰਦੁਆਰਾ ਸਾਹਿਬ ਇੱਥੇ ਵਧੀਆ ਬਣ ਸਕਦਾ ਸਾਡਾ। ਕੋਈ ਲ- ਲੜਾਈਆਂ ਸਾਰੀਆਂ ਖਤਮ ਹੋ ਜਾਂਦੀਆਂ ਵਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭੈਣ ਭਰਾਵਾਂ ਨੂੰ ਵੀ ਇਸ ਕੰਮ ਵਿੱਚ ਸਾਡਾ ਸਹਿਯੋਗ ਦਿਓ। ਜੋ ਸੱਜੇ ਖੱਬੇ ਪਾਰਟੀਆਂ ਵਾ, ਜੋ ਸਾਡੇ ਲੀਡਰ ਆ, ਜੋ ਵੀ ਹੈ ਬਾਹਰਲੇ ਦੇਸ਼ਾਂ 'ਚ ਬੈਠੇ ਤੇ ਚੰਗੇ ਤੋਂ ਚੰਗਾ ਸੂਝਵਾਨ ਆਦਮੀ ਬੈਠੇ ਆ, ਉਹਨਾਂ ਨੂੰ ਕਹਿਣਾ ਵੀ ਇਸ ਸਾਡੇ ਪਿੰਡ ਦੀ ਲੜਾਈ ਨੂੰ ਖਤਮ ਕੀਤਾ ਜਾਵੇ, ਜਿੱਥੇ ਪਹਿਲਾ ਮੰਦਿਰ ਆ ਉੱਥੇ ਹੀ ਬਣਾਇਆ ਜਾਵੇ। ਤੇ ਸ- ਕੋਈ ਕਿਉਂਕਿ ਉਹ ਜਿਹੜੀ ਜਗ੍ਹਾ ਪੰਚਾਇਤ ਦੀ ਜਗ੍ਹਾ ਤੇ ਕੋਈ ਚੀਜ਼ ਅੱਜ ਤੱਕ ਉਸਾਰੀ ਨਹੀਂ ਹੋ ਸਕਦੀ, ਤੇ ਉਹ ਉਹਨਾਂ ਨੂੰ ਵੀ ਪਤਾ ਵੀ ਨਹੀਂ ਹੋ ਸਕਦੀ।
ਮੇਰਾ ਪਿੰਡ ਭਾਗੋਗਾਂਵ, ਨਾਮ ਮੇਰਾ ਨਿਰਮਲ ਸਿੰਘ ਹੈ ਜੀ। ਅਸੀਂ ਵੀ ਰਵਿਦਾਸੀਆ ਯਾਤਰਾ ਨਾਲ ਸੰਬੰਧ ਰੱਖਦੇ ਹਾਂ ਜੀ। ਇਹ ਜਿਹੜਾ ਮੰਦਿਰ ਪਹਿਲਾਂ ਤੋਂ ਬਣਿਆ ਹੋਇਆ ਅੱਜ ਤੋਂ ਪੰਦਰਾਂ ਸਾਲ ਪਹਿਲੇ, ਠੀਕ ਹੈ ਜੀ। ਇਹਨਾਂ ਦੇ ਇਹ ਮੰਦਿਰ ਦੇ ਇੱਥੇ ਇਹਨਾਂ ਨੇ ਸ਼ੈੱਡ ਬਣਾਉਣ ਵਾਸਤੇ ਸਾਡੇ ਕੋਲ ਉਗਰਾਹੀ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਰਾਤ ਉੱਥੇ ਜਾਣ ਕੇ ਸਾਨੂੰ ਇਹਨਾਂ ਨੇ ਪੁੱਛਿਆ ਪਹਿਲੇ ਵੀ ਤੁਸੀਂ ਗੜਿਆਂ 'ਚ ਅਸੀਂ ਮੰਦਿਰ ਬਣਾਉਣਾ ਤੇ ਤੁਸੀਂ ਸਹਿਮਤ ਹੋ ਕਿ ਨਹੀਂ? ਅਸੀਂ ਆਖਿਆ ਵੀ ਅਸੀਂ ਨਹੀਂ ਸਹਿਮਤ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਰਾਤ ਉੱਥੇ ਨਿਸ਼ਾਨ ਸਾਹਿਬ ਗੱਡਤਾ ਰੂੜੀਆਂ ਦੇ ਵਿੱਚ, ਠੀਕ ਹੈ। ਉਹ ਸਾਨੂੰ ਗੜਿਆਂ ਵਾਸਤੇ ਜ- ਜਗ੍ਹਾ ਮਿਲੀ ਹੈ ਗੋਹਾ ਲਾਉਣ ਵਾਸਤੇ ਜੀ। ਅਸੀਂ ਗੋਹਾ ਕਿੱਥੇ ਸੁੱਟਣਾ ਜੀ? ਅਸੀਂ ਇਹੋ ਆਖਿਆ ਵੀ ਅਸੀਂ ਆਪਣੇ ਗੜੇ ਨਹੀਂ ਦੇਣੇ, ਕਿਉਂਕਿ ਅਸੀਂ ਉੱਥੇ ਰੂੜਾ ਕਰਕਟ ਸੁੱਟਣੇ ਆ ਜੀ। ਉਹ ਜੋ ਮਿਲੇ ਤੇ ਜੀ ਰੂੜੇ ਕਰੋ। ਹਾਂਜੀ।
ਇਹ ਪਹਿਲਾ ਜਿਹੜਾ ਮੰਦਿਰ ਆ, ਉਹ ਉਹਨੂੰ ਮਤਲਬ।
ਡਿਵੈਲਪਮੈਂਟ ਕਰਨ ਦੀ ਜਗ੍ਹਾ ਨਵਾਂ ਕਿਉਂ ਬਣਾ ਰਹੇ ਆ?
ਡਿਵੈਲਪਮੈਂਟ ਕਰਦੀ ਕਿ ਇਹ ਸਾਰੀ ਰਾਜਨੀਤੀ ਚੱਲ ਰਹੀ ਸੀ ਸਾਡੇ ਪਿੰਡ 'ਚ ਜੀ।
ਕਾ- ਪੁਰਾਣਾ ਹੈ?
ਇਹ ਘੱਟੋ ਘੱਟ ਵੀ ਜੀ ਸਰ ਪੰਦਰਾਂ ਸਾਲ ਤੋਂ ਪੁਰਾਣਾ ਮੰਦਿਰ ਆ ਜੀ। ਹਾਂਜੀ।
ਕਿ ਇੱਥੇ ਹੀ ਜਿਹੜੀ ਹੈ ਜੋ ਵੀ ਮੰਨਤਾ ਜਿਹੜੀ ਇੱਥੇ ਹੀ ਹੋ ਰਹੀ ਸਾਰੀ ਉਦੋਂ ਦੀ?
ਹਾਂਜੀ, ਪਹਿਲੇ ਇੱਥੇ ਹੋ ਰਹੀ ਸੀ। ਹਾਂਜੀ, ਇੱਥੇ ਹਰ ਸਾਲ ਲੰਗਰ ਲੱਗਦਾ ਹੈ ਰਵਿਦਾਸ ਜੀ ਬਾਬਾ ਜੀ ਦਾ।
ਜੇ ਇਹਨੂੰ ਮੰਦਿਰ ਨੂੰ ਬਣਾਇਆ ਜਾਏ ਵਧੀਆ ਕਰਕੇ ਤੇ ਫਿਰ ਅਹ, ਵਧੀਆ ਤਰੀਕੇ ਨਾਲ।
ਸਰ, ਅਸੀਂ ਤੇ ਇਹੋ ਕਹਿਣ ਡਿਆ ਕਿ ਇਸੇ ਮੰਦਿਰ ਨੂੰ ਇਹਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ। ਠੀਕ ਹੈ ਜੀ। ਹਾਂਜੀ।
ਕੋਈ ਕਮੇਟੀ ਬਣੀ ਦੀ ਹੈ ਕੋਈ ਜਿਹੜਾ ਉਹ ਕਰ ਰਹੀ ਹੈ?
ਕਮੇਟੀ ਸਰ ਪਹਿਲੇ ਜਦੋਂ ਨਵਾਂ ਨਵਾਂ ਇਹ ਮੰਦਿਰ ਬਣਿਆ ਸੀ, ਉਦੋਂ ਸਾਡੇ ਡੈਡੀ ਹੋਣਾ ਦੇ ਆਪਣੇ ਇਹ ਸਾਈਂ ਦਾਸ ਆਪਣੇ ਰਾਜਪੂਤ, ਠੀਕ ਹੈ ਜੀ, ਇੱਕ ਬਲਵੀਰ ਚੰਦ, ਥੂੜਾ ਰਾਮ, ਠੀਕ ਹੈ ਜੀ, ਇੱਕ ਬਲਵੰਤ ਸਿੰਘ, ਠੀਕ ਹੈ ਜੀ, ਉਹ ਸਾਰੀ ਰਾਜਪੂਤਾਂ ਦੀ ਤੇ ਹਰੀਜਨਾਂ ਦੀ ਇਕੱਠੀ ਕਮੇਟੀ ਬਣੀ ਦੀ ਸੀ। ਉਹ ਤੋਂ ਬਾਅਦ ਇਹਨਾਂ ਨੇ ਉਹ ਜਦੋਂ ਬਜ਼ੁਰਗ ਪੂਰੇ ਹੋ ਗਏ, ਉਹਨਾਂ ਤੋਂ ਬਾਅਦ ਇਹਨਾਂ ਨੇ ਆਪਣੀ ਇੱਕ ਕਮੇਟੀ ਬਣਾਈ ਦੀ ਆ। ਨਾ ਸਾਨੂੰ ਇਹਨਾਂ ਨੇ ਕਦੇ ਕਮੇਟੀ ਵੱਲੋਂ ਦੱਸਿਆ ਤੇ ਅਸੀਂ ਇਹੋ ਮੰਗ ਕਰਦੇ ਕਿ ਇਹਨਾਂ ਦੀ ਕਮੇਟੀ ਵੀ ਜਿਹੜੀ ਆ ਉਹ ਭੰਗ ਕਰ ਕੀਤੀ ਜਾਵੇ ਤੇ ਕਮੇਟੀ ਵੀ ਨਵੀਂ ਮੰਦਰ ਬਣੀ ਜਾਵੇ।
ਮੰਦਿਰ ਇਹ ਮੰਦਿਰ ਇਹੀ ਕੀਤਾ ਜਾਵੇ ਡਿਵੈਲਪ।
ਇਹੀ ਹਾਂਜੀ, ਕੀ ਮੰਗ ਕੀ ਕਰਦੇ ਹੋ ਮੰਦਰ?
ਹਾਂਜੀ। ਅਸੀਂ ਤੇ ਇਹੋ ਮੰਗ ਕਰਦੇ ਕਿ ਜਿਹੜਾ ਸਾਡਾ ਰੂੜੀਆਂ ਵਾਲਾ ਜਗ੍ਹਾ ਜਿਹੜੀ ਆ ਦਬਾਉਣਾ ਚਾਹੁੰਦੇ ਆ, ਮਤਲਬ ਕਿ ਉਹ 'ਤੇ ਕਬਜ਼ਾ ਕਰਨਾ ਚਾਹੁੰਦੇ ਆ, ਉਹ ਸਾਨੂੰ ਦਵਾਈ ਜਾਏ, ਕਿਉਂਕਿ ਅਸੀਂ ਰੂੜੀ ਉੱਥੇ ਸੁੱਟਣੀ ਆ। ਬਾਕੀ ਮੰਦਰ ਅਸੀਂ ਤਾਂ ਕਹਿੰਦੇ ਆ ਕਿ ਇਹੋ ਡਿਵੈਲਪ ਕਰੋ। ਜੇ ਨਹੀਂ ਇਹ ਕਰਨਾ ਚਾਹੁੰਦੇ ਇੱਥੇ, ਮਤਲਬ ਕਿ ਅਸੀਂ ਉਹਦੇ ਵਾਸਤੇ ਅਸੀਂ ਫੰਡ ਦਿੰਦੇ ਆ। ਏਐਸਆਈ ਬਲਦੇਵ ਸਿੰਘ ਉਹ ਕਹਿੰਦਾ ਕਿ ਮੈਂ ਲੱਖ ਰੁਪਈਆ ਦੇ ਦੇਣਾ, ਠੀਕ ਹੈ ਜੀ। ਏਐਸਆਈ ਕੁਲਦੀਪ ਸਿੰਘ।
ਮਤਲਬ ਆਪਣੇ ਤੌਰ ਤੇ ਸਾਰੇ ਦੇਣਗੇ ਕਰਨਗੇ ਸਾਥ।
ਹਾਂਜੀ, ਦੇਣਗੇ। ਬਾਕੀ ਪੰਚਾਇਤ ਪੂਰਾ ਸਹਿਯੋਗ ਦੇ ਰਹੀ ਆ। ਸਰਪੰਚ ਸਾਹਿਬ ਇਹ ਵੀ ਕਹਿ ਰਿਹਾ ਕਿ ਜੇ ਨਹੀਂ ਤੇ ਮੈਂ ਪੰਚਾਇਤੀ ਜਗ੍ਹਾ 'ਚੋਂ ਇਹਨਾਂ ਨੂੰ ਮੰਦਰ ਵਾਸਤੇ ਜਗ੍ਹਾ ਦੇ ਦੇਣਾ। ਹਾਂਜੀ।
ਹਾਂਜੀ ਮਾਤਾ ਜੀ।
ਗੁਰਦੇਵ ਜੈ ਰਵਿਦਾਸ। ਭਾਜੀ, ਮੰਦਿਰ ਇੱਥੇ ਹੋਣਾ ਚਾਹੀਦਾ, ਸ਼ੁਰੂ ਤੋਂ ਇੱਥੇ ਇੱਥੇ ਹੋਣਾ ਚਾਹੀਦਾ ਮੰਦਿਰ।
ਹਾਂਜੀ।
ਹਾਂਜੀ, ਇੱਥੇ ਮੰਦਿਰ ਹੋਣਾ ਚਾਹੀਦਾ, ਉਹ ਤੇ ਇੱਦਾਂ ਹੀ ਆ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਹੈ ਭਾਗੂਵਾਂ।
ਕੀ ਨਾਂ ਤੁਹਾਡਾ?
ਮੇਰਾ ਨਾਂ ਸੰਤੋਸ਼।
ਕਿੰਨੀ ਕੁ ਦੇਰ ਹੋ ਗਿਆ ਇੱਥੇ ਇਸ ਜਗ੍ਹਾ ਤੇ ਮੰਦਿਰ ਨੂੰ, ਜਿਹੜਾ ਪੁਰਾਣਾ ਮੰਦਿਰ?
ਪੰਦਰਾਂ ਸਾਲ।
ਜੀ।
ਤੇ ਜੰਜ ਘਰ ਦਸ ਸਾਲ ਉੱਥੇ ਹੋਏ ਸੀ ਜੰਜ ਘਰ।
ਤੁਸੀਂ ਵੀ ਇੱਥੇ ਆਉਂਦੇ ਰਹੇ ਹੋ ਸ਼ੁਰੂ? ਤੁਸੀਂ ਇੱਥੇ ਆਉਂਦੇ ਰਹੇ ਹੋ ਸ਼ੁਰੂ ਤੋਂ ਹੀ
ਹੈਂ?
ਸਤਸੰਗ ਤੇ?
ਸਤਸੰਗ
ਹਾਂਜੀ, ਸ਼ੁਰੂ ਤੋਂ ਹੀ। ਮੈਂ ਨਾਮਦਾਨ ਦੇ ਦਾ ਸੇਵਾ ਲਈ ਦੀ, ਡੇਰੇ ਜਾਂਦੀ ਹਾਂ ਮੈਂ ਆਪਣੇ ਇੱਥੇ ਭਵਨ 'ਚ ਵੀ ਜਾਂਦੀ ਸੇਵਾ ਤੇ, ਭੰਡਾਰੇ ਤੇ ਵੀ ਜਾਂਦੀ ਹਾਂ, ਸੰਗਰਾਂਦ ਤੇ ਵੀ ਜਾਂਦੀ ਹਾਂ, ਸੇਵਾ ਤੇ ਵੀ ਜਾਂਦੀ ਹਾਂ।
ਜੀ। ਜੀ।
ਇੱਥੇ ਵੀ ਸੇਵਾ ਮੇਰੀ ਭਵਨ 'ਚ ਵੀ ਸੇਵਾ ਹੈ ਤੇ ਸੰਗਰਾਂਦ ਭੰਡਾਰੇ ਤੇ ਵੀ ਜਾਣਾ।
ਇਹ ਹੁਣ ਜਿਵੇਂ ਪੱਕਾ ਬਣਿਆ ਹੋਇਆ ਵਾ, ਪਹਿਲਾਂ ਹੀ ਕਮਰਾ ਪਿਆ ਹੋਇਆ।
ਹਾਂਜੀ, ਪੰਡਾਲ ਦੀ ਸੇਵਾ ਲਈ ਦੀ। ਹਾਂਜੀ, ਸ਼ੁਰੂ ਤੋਂ ਇੱਥੇ ਭਾਜੀ, ਸ਼ੁਰੂ ਤੋਂ ਇੱਥੇ ਮਹਾਰਾਜ ਕਿੰਨੀ ਵਾਰੀ ਆਏ ਆ।
ਜੀ।
ਆਉਣਾ ਇੱਥੇ ਹੀ ਮਹਾਰਾਜ ਨੇ ਤੇ ਇਹ ਧੱਕੇ ਨਾਲ ਉੱਧਰ ਲੈ ਗਏ ਸਾਨੂੰ ਉਹਨਾਂ ਨੂੰ ਮਹਾਰਾਜ।
ਜਦੋਂ ਉਦਘਾਟਨ ਹੋਇਆ ਸੀ ਉਦੋਂ ਵੀ ਆਏ?
ਹਾਂਜੀ, ਇੱਥੇ ਆਏ ਮਹਾਰਾਜ। ਹਾਂਜੀ।
ਇਸ ਜਗ੍ਹਾ ਤੇ ਆਏ ਸੀ?
ਹਾਂਜੀ।
ਹੁਣ ਕੀ ਚਾਹੁੰਦੇ, ਕੀ ਮੰਗ ਕੀ ਹੈ ਤੁਹਾਡੀ?
ਸਾਡੀ ਇਹੋ ਕਿ ਇੱਥੇ ਹੋਣਾ ਚਾਹੀਦਾ, ਬਸ ਸਾਡੀ ਇਹ ਮੰਗ ਹੈ।
ਜਿਹੜਾ ਪੁਰਾਣਾ ਮੰਦਿਰ ਆ ਉਹੀ ਖੁੱਲ੍ਹਣਾ ਚਾਹੀਦਾ ਵਾ।
ਹਾਂਜੀ, ਪੁਰਾਣਾ ਖੁੱਲ੍ਹਣਾ ਚਾਹੀਦਾ ਭਾਜੀ। ਇਹ ਬੜੇ ਹੋਰ ਹਿਸਾਬ ਦੇ ਆ ਤੇ ਅਸੀਂ ਮਾਲਕਾਂ ਦੇ ਪਾਸੇ ਲੱਗੇ, ਸਾਨੂੰ ਬੇਰ ਤੇਰ ਨਹੀਂ ਆਉਂਦੀ, ਨਾ ਸਾਨੂੰ ਗੱਲ ਆਉਂਦੀ, ਨਾ ਅਸੀਂ ਕਿਸੇ ਦੀ ਮਾੜੀ ਚੰਗੀ ਕਹਿੰਦੇ ਆ। ਅਸੀਂ ਮਾਲਕਾਂ ਦੇ ਪਾਸੇ ਲੱਗੇ, ਮਾਲਕਾਂ ਦੇ ਪਾਸੇ ਰਹਿਣਾ। ਸਾਨੂੰ ਪੁੱਛ ਲਓ ਸਾਰੀ ਬੀਬੀਆਂ ਨੂੰ, ਸਾਰੇ ਪੁੱਛ ਲਓ ਕਿ ਕਿੱਦਾਂ ਦਾ ਸਾਡਾ ਸੁਭਾਅ ਹੈ। ਹਾਂਜੀ, ਇੱਥੇ ਹੋਣਾ ਚਾਹੀਦਾ ਬਸ, ਸਾਡੀ ਇਹੋ ਮਿਹਰਬਾਨੀ ਆ ਮਾ ਭਾਜੀ, ਇੱਥੇ ਹੋਣਾ ਚਾਹੀਦਾ। ਹਾਂਜੀ, ਜਿੱਥੇ ਹੈਗਾ ਇੱਥੇ ਬਣਨਾ ਚਾਹੀਦਾ ਮੰਦਰ। ਹਾਂਜੀ, ਸਾਡੀ।
ਆਪਣਾ ਨਾਮ ਦੱਸ ਦਿਓ, ਪਿੰਡ ਦਾ ਨਾਮ ਦੱਸ ਦਿਓ।
ਸੋਹਣੀਆਂ ਦੇਵੀ, ਪ- ਪਿੰਡ ਭਾਗੂ ਕਾਵਾਂ।
ਤੇ ਜਿਹੜੇ ਮੰਦਿਰ ਨੂੰ ਲੈ ਕੇ ਇੱਕ ਵਿਵਾਦ ਚੱਲ ਰਿਹਾ ਕਿ ਮੰਦਿਰ ਇੱਥੇ ਹੋਣਾ ਚਾਹੀਦਾ ਜਿਹੜਾ।
ਤੇ ਇਹ ਮੰਦਿਰ ਇੱਥੇ ਹੋਣਾ ਚਾਹੀਦਾ ਆ। ਅਸੀਂ ਸਾਰੀ ਸੰਗਤ ਕਹਿੰਦੇ ਆ ਵੀ ਇਹ ਪੁਰਾਣਾ ਮੰਦਿਰ ਹੈਗਾ, ਪੁਰਾਣਾ ਮੰਦਿਰ ਖੁੱਲ੍ਹਣਾ ਚਾਹੀਦਾ ਆ। ਤੇ ਸੰਗਤ ਬਹੁਤ ਖੁਸ਼ੀ ਨਾਲ ਵੀ ਇੱਥੇ ਆ- ਆਉਣਾ ਚਾਹੁੰਦੀ ਆ, ਵੀ ਕਹਿੰਦੇ ਆ ਵੀ ਇਹੀ ਮੰਦਿਰ ਖੁੱਲ੍ਹਣਾ ਚਾਹੀਦਾ ਆ।
ਕਿੰਨੀ ਦੇਰ ਹੋ ਗਿਆ ਇਸ ਮੰਦਿਰ ਨੂੰ?
ਇਹਨੂੰ ਦਸ ਸਾਲ ਬਾਰਾਂ ਸਾਲ ਹੋਈ ਗਏ।
ਤੇ
ਦਸ ਬਾਰਾਂ ਸਾਲ ਹੋਈ ਗਏ।
ਪਹਿਲਾਂ ਇੱਥੇ ਹੀ ਮਤਲਬ ਆਉਂਦੀ ਸੀ ਸੰਗਤ?
ਹਾਂਜੀ, ਇੱਥੇ ਹੀ ਪਹਿਲਾਂ ਸੰਗਤ ਆਉਂਦੀ ਸੀ ਜੰਜ ਘਰ ਦੇ ਵਿੱਚ, ਉੱਥੇ ਕਾਫੀ ਚਿਰ ਦਸ ਸਾਲ ਉੱਥੇ ਰਿਹਾ ਗਿਆ। ਉਸ ਤੋਂ ਬਾਅਦ ਇੱਥੇ ਬਣਾਇਆ ਹੈਗਾ ਮੰਦਿਰ।
ਹਾਂਜੀ।
ਹਾਂਜੀ ਹਾਂਜੀ, ਇੱਥੇ ਦੋ ਦੋ ਤਿੰਨ ਵਾਰੀ ਆਏ ਮਹਾਰਾਜ।
ਇੱਥੇ ਉਦਘਾਟਨ ਵਾਸਤੇ ਗੁਰੂ ਜੀ ਵੀ ਆਏ?
ਤੇ ਹੁਣ ਕੀ ਸਮੱਸਿਆ ਕੀ ਆ ਰਹੀ? ਹੁਣ ਕਿਤੇ ਬਾਹਰ ਲੈ ਕੇ ਮੰਦਿਰ ਜਾਂ ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹੀ ਆ ਵੀ ਉਹ ਇਹਨਾਂ ਨੇ ਬਾਹਰ ਲੈ ਗਿਆ ਢੇਰਾਂ ਵਿੱਚ ਮੰਦਿਰ, ਤੇ ਉੱਥੇ ਕਹਿੰਦੇ ਅਸੀਂ ਮੰਦਿਰ ਬਣਾਉਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਸਾਡਾ ਮੰਦਿਰ ਇਹੀ ਖੁੱਲ੍ਹਣਾ ਚਾਹੀਦਾ ਆ, ਪੁਰਾਣਾ ਹੀ।
ਤੇ ਜਿਹੜਾ ਪੁਰਾਣਾ ਮੰਦਿਰ ਹੈਗਾ ਇੱਥੇ ਤੇ ਸਾਰੇ ਪਿੰਡ ਦੀ ਸੰਗਤ ਇੱਥੇ ਆਉਂਦੀ ਸੀ ਪਹਿਲੇ?
ਹਾਂਜੀ ਹਾਂਜੀ, ਇੱਥੇ ਆਉਂਦੀ ਰਹੀ।
ਤੇ ਹੁਣ ਇਹ ਖੁੱਲ੍ਹਣਾ ਚਾਹੀਦਾ ਮੰਦਿਰ?
ਖੁੱਲ੍ਹਣਾ ਚਾਹੀਦਾ ਆ।
ਸਰਪੰਚ ਸਾਹਿਬ ਨਾਲ ਹੋਈ ਕੋਈ ਗੱਲ ਜਾਂ ਕਿਸੇ ਹੋਰ ਨਾਲ ਇਹਨੂੰ ਖੋਲ੍ਹਣ ਬਾਰੇ?
ਹਾਂਜੀ, ਇੱਕ ਵਾਰੀ ਹੋਈ, ਉਹਨਾਂ ਨੇ ਖੋਲ੍ਹਿਆ ਐਸਾ ਹੈਗਾ ਸੀ, ਉਹ ਬਾਹਰ ਲੈ ਗਏ।
ਪਰ ਨਹੀਂ, ਉਹ ਬਾਹਰ ਲੈ ਗਏ ਨੇ। ਠੀਕ ਹੈ।
ਜਿਹੜਾ ਪੁਰਾਣਾ ਮੰਦਿਰ ਆ ਇਹ ਤੇ ਮੇਰੀ ਜਾਚ ਪੰਦਰਾਂ ਕੁ ਸਾਲ ਤੋਂ ਪਹਿਲਾਂ ਦਾ ਬਣਿਆ ਹੋਇਆ, ਪੰਦਰਾਂ ਸਾਲ ਤੋਂ ਲਗਭਗ ਚੱਲਦਾ ਆਉਣ ਡਿਆ। ਤੇ ਇੱਥੇ ਵਧੀਆ ਪ੍ਰੋਗਰਾਮ ਹੁੰਦੇ ਸੀਗਾ। ਇੱਥੇ ਬਾਬਾ ਗਿਰੀ ਜੀ ਨੇ ਵੀ ਆ ਕੇ ਉਦਘਾਟਨ ਕੀਤਾ ਸੰਨ ਤੇਈ ਦੇ ਵਿੱਚ ਕਿ ਜਾਂ ਇਸ ਤੋਂ ਪਹਿਲਾਂ ਹੋਇਆ। ਇਹ ਮੰਦਿਰ ਦੇ ਨਾਲ ਸਾਰੇ ਲੋਕਾਂ ਦੀ ਜਿਹੜੀ ਆਸਥਾ ਉਹ ਜੁੜੀ ਹੋਈ ਆ। ਇੱਥੇ ਉਹਨਾਂ ਨੂੰ ਲੱਗਦਾ ਵੀ ਜਿਸ ਤਰ੍ਹਾਂ ਇਹ ਇੱਕ ਬੜਾ ਵਧੀਆ ਧਰਮ ਸਥਾਨ ਸਾਡਾ ਬਣਿਆ, ਜਿਹੜੀ ਗੁਰੂ ਸਾਹਿਬਾਂ ਦੇ ਨਾਂ ਤੇ ਰਜਿਸਟਰੀ ਆ ਥਾਂ ਦੀ, ਗੁਰੂ ਸਾਹਿਬਾਂ ਦੇ ਨਾਂ ਤੇ ਇੱਥੇ ਗਰਾਂਟਾਂ ਵੀ ਆਈਆਂ ਨੇ ਤੇ ਸਾਰਾ ਹੀ ਲੋਕਾਂ ਦਾ ਵੀ ਸਹਿਯੋਗ ਸੀਗਾ, ਸਾਰੀ ਸੰਗਤ ਨੇ, ਪਿੰਡ ਦੀ ਨੇ, ਸਾਰੇ ਜਿੰਨੇ ਵੀ ਭਾਈਚਾਰੇ ਸੀਗਾ ਸਾਰਿਆਂ ਗਰਾਈ ਦਿੱਤੀ ਸੀ। ਇਹਦੇ ਵਿੱਚ ਇਹ ਇੱਕ ਸਾਂਝਾ ਗੁਰਦੁਆਰਾ ਬਣਿਆ ਹੋਇਆ।
ਤੇ ਹੁਣ ਕੀ ਸਮੱਸਿਆ ਆ ਰਹੀ ਹੈ ਕਿ ਬਾਹਰ ਕਹਿੰਦੇ ਲੈ ਗਏ?
ਤੇ ਜਾ ਕੇ ਉੱਥੇ ਪੰਚਾਇਤੀ ਗੜਿਆਂ ਦੇ ਵਿੱਚ ਉਹਨਾਂ ਨੇ ਨਾ ਮੰਦਿਰ ਬਣਾਉਣਾ ਚਾਲੂ ਕਰ ਦਿੱਤਾ। ਮੰਦਿਰ ਨਹੀਂ, ਮਤਲਬ ਖੋਖੇ ਰੱਖਣੇ ਚਾਲੂ ਕਰ ਦਿੱਤੇ। ਉਹਦੇ ਖੋਖੇ ਆ, ਜਦੋਂ ਖੋਖੇ ਰੱਖਣੇ ਚਾਲੂ ਕੀਤੇ ਤਾਂ ਉਦੋਂ ਮੈਂ ਸਰਪੰਚ ਨਹੀਂ ਸੀ ਬਣਿਆ ਹੋਇਆ, ਮੇਰੇ ਤੋਂ ਪਹਿਲਾਂ ਦਾ ਇਹ ਪ੍ਰੋਸੈਸ ਚੱਲਦਾ ਆਉਣ ਡਿਆ, ਲਗਭਗ ਇੱਕ ਸਾਲ ਪਹਿਲਾਂ ਮੇਰੇ ਸਰਪੰਚ ਬਣਨ ਤੋਂ। ਫਿਰ ਉਹ ਖੋਖਿਆਂ ਦੇ ਅਗੇਂਸਟ ਕੁਝ ਲੋਕਾਂ ਨੇ ਬੀਡੀਪੀਓ ਸਾਹਿਬ ਨੂੰ ਦਰਖਾਸਤ ਦੇ ਦਿੱਤੀ। ਬੀਡੀਪੀਓ ਸਾਹਿਬ ਨੇ ਮੌਕਾ ਵੇਖ ਕੇ ਉੱਤੇ ਸਟਾਪ ਕਰ ਦਿੱਤਾ ਜਿਉਂ ਦਾ ਤਿਉਂ। ਉਦੋਂ ਤੋਂ ਲੈ ਕੇ ਸਟਾਪ ਲੱਗਾ ਹੋਇਆ। ਇਹਨਾਂ ਨੇ ਆ ਹੁਣ ਸੱਤਵੇਂ ਮਹੀਨੇ ਦੇ ਵਿੱਚ ਥੋੜ੍ਹੀ ਜਿਹੀ ਹਿਲਜੁਲ ਕੀਤੀ, ਕੋਈ ਥੋੜ੍ਹੀ ਬਹੁਤੀ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਹੋਰ। ਫਿਰ ਸਾਨੂੰ ਪੰਚਾਇਤ ਦੇ ਰੂਪ ਵਿੱਚ ਉਹਨਾਂ ਦੇ ਧਿਆਨ 'ਚ ਲਿਆਉਣਾ ਪਿਆ, ਕਿਉਂਕਿ ਜੇ ਅਸੀਂ ਨਹੀਂ ਲਿਆਉਂਦੇ ਉਹਨਾਂ ਦੇ ਧਿਆਨ ਦੇ ਵਿੱਚ ਪ੍ਰਸ਼ਾਸਨ ਦੇ, ਫਿਰ ਪ੍ਰਸ਼ਾਸਨ ਸਾਡੇ 'ਤੇ ਕਾਰਵਾਈ ਕਰ ਦਿੰਦਾ। ਤੁਹਾਨੂੰ ਪਤਾ ਹਰ ਪਿੰਡ ਵਿੱਚ ਆਪੋਜੀਸ਼ਨ ਧੜੇ ਹੁੰਦੇ ਆ, ਉਹ ਜਾ ਕੇ ਦੱਸ ਦੇਣਗੇ, ਜਦੋਂ ਉਹ ਦੱਸਣਗੇ ਫਿਰ ਆਪਣਾ ਵੀ ਨਹੀਂ ਬਚਾਅ ਹੁੰਦਾ। ਇਸ ਕਰਕੇ ਸਾਨੂੰ ਜਿਹੜਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਪਿਆ ਤੇ ਪ੍ਰਸ਼ਾਸਨ ਨੇ ਉੱਤੇ ਕਾਰਵਾਈ ਕਰਦੇ ਹੋਏ ਉਹਦੀ ਬਿਲਕੁਲ ਹੀ ਕੁਛ ਵੀ ਨਾ ਕਰਨ ਦੇ ਜਿਹੜੇ ਆਰਡਰ ਦੇ ਦਿੱਤੇ ਤੇ ਉਹਨੂੰ ਬਾਕੀ ਦਾ ਆਪਣੇ ਉਸ ਹਿਸਾਬ ਦੇ ਨਾਲ ਵੇਖ ਲੈਣਗੇ ਕਿੱਦਾਂ ਕਰਨਾ।
ਇੱਕ ਸਰਪੰਚ ਸਾਹਿਬ, ਜਿਵੇਂ ਅਹ, ਇੱਥੇ ਪਹਿਲਾਂ ਪੁਰਾਣਾ ਮੰਦਿਰ ਸੀ, ਸਾਰੇ ਪਿੰਡ ਦੇ ਲੋਕ ਆਉਂਦੇ ਸੀ ਤੇ ਜਿਹੜੇ ਕੁਝ ਲੋਕ ਬਾਹਰ ਲੈ ਗਏ ਨੇ, ਮਤਲਬ ਉਹ ਕਮੇਟੀ ਆ ਜਾਂ ਕਿਉਂ ਇੱਦਾਂ ਹੋ ਰਿਹਾ ਵਾ, ਇਹ ਮੰਦਿਰ ਕਿਉਂ ਨਹੀਂ ਖੁੱਲ੍ਹ ਰਿਹਾ?
ਉਹ ਕਮੇਟੀ ਕੁਛ ਨਹੀਂ ਗਈ, ਉਹ ਕਮੇਟੀ ਐਵੇਂ ਪੰਜਾਂ ਚਾਰਾਂ ਬੰਦਿਆਂ ਦੀ ਬਣਾਈ ਹੋਈ ਆ। ਬਾਕੀ ਜਿੰਨੀ ਸਾਰੇ ਰਵਿਦਾਸੀਆ ਭਾਈਚਾਰਾ ਜਾਂ ਜਿੰਨੇ ਵੀ ਮੰਦਿਰ ਵਿੱਚ ਆਉਣ ਵਾਲੇ ਸਾਰੇ ਇਸ ਪਾਸੇ ਨੇ। ਜਿਹੜੇ ਲੋਕ ਸ਼ਾਂਤੀ ਚਾਹੁੰਦੇ ਆ, ਉਹ ਐਸਡੀਐਮ ਸਾਹਿਬ ਨੇ ਖਲਵਾਇਆ ਵੀ ਸੀ ਆ ਕੇ ਮੌਕੇ ਤੇ, ਪਰ ਉਹਨਾਂ ਨੇ ਫੇਰ ਇਹਨੂੰ ਹੌਲੀ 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 ਖੋਲ੍ਹਣਾ ਬੰਦ ਕਰ ਦਿੱਤਾ।
ਹੂੰ ਬਾਕੀ ਹੋਰ ਕਿਸੇ ਕੋਈ ਨਹੀਂ ਖੋਲ੍ਹ ਸਕਦਾ ਇਹਨੂੰ, ਕੀ ਵਜ੍ਹਾ?
ਨੇ ਇਹ ਨਹੀਂ ਆ ਵੀ ਨਹੀਂ ਆਉਂਦੇ, ਸਿਰਫ ਉੱਥੇ ਜਾਣ ਵਾਲੇ ਚੰਦ ਲੋਕ ਨੇ, ਇੱਥੇ ਆਉਣ ਵਾਲੇ ਜਿਹੜੇ ਉਹ ਬਹੁ ਗਿਣਤੀ ਵਿੱਚ ਆ।
ਤੇ ਤੁਹਾਡੀ ਦਖਲ ਅੰਦਾਜ਼ੀ ਦੇ ਬਾਅਦ ਕੋਈ ਨਿਕਲਿਆ ਸਿੱਟਾ, ਕੋਈ ਫੈਸਲਾ ਹੋ ਪਾਇਆ ਜਾਂ ਨਹੀਂ ਹੋ ਪਾਇਆ? ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸਮਝ
ਉਹ ਇਸ ਗੱਲ ਨੂੰ ਸਮਝਦੇ ਨਹੀਂ ਹੈਗੇ, ਉਹ ਸਰਕਾਰ ਨੂੰ ਨਹੀਂ ਸਮਝਣ ਦੇ ਵੀ ਇੱਥੇ ਸਰਕਾਰ ਨੇ ਰੋਕ ਲਾਈ ਹੋਈ ਆ, ਨਹੀਂ ਹੋ ਸਕਦਾ। ਉਹ ਸਰਕਾਰ ਦੇ ਉਲਟ ਵੀ ਬੋਲੀ ਤੁਰੇ ਜਾਂਦੇ ਆ, ਸਰਕਾਰ ਦੇ ਉਲਟ ਵੀ ਬੁਲਾਈ ਜਾਂਦੇ ਨੇ, ਨਾਅਰੇ ਲਾਈ ਜਾਂਦੇ ਆ। ਇਹ ਮੰਦਿਰ ਤਾਂ ਖੁੱਲ੍ਹਣਾ ਚਾਹੀਦਾ ਏ।
ਜਿੰਨੇ
ਸਾਡੀ ਤੇ ਇਹੋ ਅਪੀਲ ਆ ਕਿ ਸਾਰੇ ਲੋਕਾਂ ਦਾ ਇੱਥੇ ਪੁਰਾਣਾ ਸਿਸਟਮ ਜੁੜਿਆ ਹੋਇਆ, ਇੱਥੇ ਜੋ ਲੋਕਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਆ, ਉੱਧਰ ਰੂੜੀਆਂ 'ਚ ਜਾ ਕੇ ਲੋਕੀ ਨਹੀਂ ਰਾਜੀ, ਲਾਗੇ ਤੇ ਬੈਠਿਆ ਨਹੀਂ ਜਾਂਦਾ, ਆਲੇ ਦੁਆਲੇ ਸਾਰੇ ਰੂੜੀ ਪਈ ਆ ਤੇ ਰੂੜੀਆਂ ਦੇ ਗੜੇ ਨੇ।
ਉਹ ਰੂਟ ਕਿੰਨੇ ਪੁਰਾਣੇ ਗੜੇ ਨੇ ਉਹ?
ਉਹ ਤਾਂ ਕਿਤੇ ਸੰਨ ਸਤਵੰਜਾ ਤੋਂ ਪਹਿਲਾਂ ਦੇ, ਜਾਂ ਇੱਥੇ ਜਦੋਂ ਕਿਤੇ ਚੱਕ ਵੰਡ ਹੋਈ ਆ ਉਸ ਵੇਲੇ ਉਹ ਕੁਰੇ ਕੱਟੇ ਗਏ।
ਸੱਤਰ ਅੱਸੀ ਸਾਲ ਪੁਰਾਣੇ।
ਹਾਂ, ਕੁਰੇ ਕੱਟੇ ਗਏ ਤੇ ਕੁਰੇ ਕੱਟ ਕੇ ਲੋਕਾਂ ਨੂੰ ਰੂੜੀ ਲਾਉਣ ਲਈ ਮਿਲ ਗਏ। ਉਥੋਂ ਜੇ ਮੈਨੂੰ ਕਹਿਣ ਵੀ ਉਹਨੂੰ ਕੋਈ ਇੱਧਰ ਉੱਧਰ ਚੇਂਜ ਕਰਨਾ ਤੇ ਮੇਰੇ ਵੱਸ ਦੀ ਗੱਲ ਵੀ ਨਹੀਂ ਹੈਗੀ, ਕਿਉਂਕਿ ਕੁਛ ਲੋਕਾਂ ਨੇ ਜਿਨ੍ਹਾਂ ਨੇ ਮੱਲ ਲੈਣੇ ਆ ਜਾਂ ਇੱਧਰ ਉੱਧਰ ਕਰ ਦੇਣੇ ਆ, ਤੇ ਉਹ ਰੂੜੀ ਕਿੱਥੇ ਸੁੱਟਣਗੇ, ਉਹਨਾਂ ਨੂੰ ਥਾਂ ਕਿੱਥੇ ਦੇਵਾਂਗੇ। ਇਸ ਵਾਸਤੇ ਜੋ ਸਾਨੂੰ ਇਹਨਾਂ ਨੇ ਅਪੀਲ ਕੀਤੀ ਆ, ਅਸੀਂ ਪਹਿਲਾਂ ਤੇ ਵੇਖ ਲੈਣ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਪੈਸੇ ਦੇਣ ਨੂੰ ਸਹਿਮਤ ਆ, ਪੰਜ ਪੰਜ ਲੱਖ ਇੱਕ ਮਤਲਬ ਕਿ ਨਾਰਮਲ ਗਰਾਈ ਜਿਹੜੀ ਦਸ ਪੰਦਰਾਂ ਲੱਖ ਰੁਪਈਆ ਹੋਣੀ ਹੋ ਸਕਦੀ ਆ ਕੁਛ ਮਿੰਟਾਂ ਦੇ ਵਿੱਚ ਜੇ ਲਾਗੇ ਥਾਂ ਲੈਣਾ ਹੋਵੇ, ਫਿਰ ਵੀ ਨਹੀਂ ਹੋਏਗਾ। ਤੇ ਜੋ ਇਹਨਾਂ ਭਰਾਵਾਂ ਨੇ ਅਪੀਲ ਕੀਤੀ ਆ ਪੰਚਾਇਤ ਨੂੰ, ਪੰਚਾਇਤ ਆਪਣੇ ਤੋਂ ਉੱਚ ਅਧਿਕਾਰੀਆਂ ਦੇ ਸੰਪਰਕ ਵਿੱਚ ਗੱਲ ਕਰਕੇ ਉਹਨਾਂ ਦੇ ਖਿਆਲ ਵਿੱਚ ਲਿਆ ਕੇ ਜ਼ਰੂਰ ਸੋਚਾਂਗੇ। ਸਾਡੇ ਕੋਲ ਥਾਂ ਹੈਗੇ ਨੇ ਚੰਗੇ ਚੰਗੇ, ਅਸੀਂ ਸਾਫ਼ ਸੁਥਰਾ ਥਾਂ ਦਿਆਂਗੇ, ਅਸੀਂ ਪੈਸਾ ਕੋਈ ਨਾ ਪਾਵੇ, ਪਿੰਡ ਦੇ ਲੋਕ ਸ਼ਾਂਤੀ ਚਾਹੁੰਦੇ ਨੇ। ਦੂਸਰਾ ਜਿਹੜੀ ਪੰਚਾਇਤ ਪਿੰਡ ਭਾਗੋ ਕਾਵੇਂ ਦੀ, ਮੈਨੂੰ ਬਾਹਰ ਦੇ ਪੰਚਾਇਤਾਂ ਦਾ ਨਹੀਂ ਪਤਾ, ਇੱਥੇ ਕੋਈ ਵੀ ਪੰਚ ਜਾਂ ਸਰਪੰਚ ਬਿਲਕੁਲ ਨਸ਼ੇ ਦਾ ਸੇਵਨ ਨਹੀਂ ਕਰਦਾ, ਚੌਵੀ ਘੰਟੇ ਸੋਫੀ ਨੇ ਬਿਲਕੁਲ। ਜੋ ਕੋਈ ਲੋਕੀ ਆਪਣੇ ਵਾਸਤੇ ਦੱਸਣ ਦੇ ਨੇ ਉਹ ਪਤਾ ਨਹੀਂ ਉਹ ਆਪਣੇ ਵਾਸਤੇ ਸਹੀ ਦੱਸਦੇ ਜਾਂ ਗਲਤ ਦੱਸਦੇ, ਉਹਨਾਂ ਨੂੰ ਪਤਾ ਹੋਏਗਾ, ਪਰ ਸਰਪੰਚ ਜਾਂ ਪੰਚ ਕੋਈ ਬੰਦਾ ਬਿਲਕੁਲ ਨਸ਼ੇ ਦਾ ਸੇਵਨ ਨਹੀਂ ਕਰਦਾ। ਸਾਰੇ ਦੇ ਸਾਰੇ ਗੁਰਦੁਆਰਾ ਸਾਹਿਬ ਜੁੜੇ ਹੁੰਦੇ ਆ, ਸਾਰੇ ਜਿੱਥੇ ਵੀ ਕੋਈ ਪਿੰਡ ਵਿੱਚ ਸਮਾਗਮ ਹੁੰਦਾ ਸਾਰੀ ਸੰਗਤ ਉੱਥੇ ਇੱਕ ਭਾਈਚਾਰੇ ਦੇ ਤੌਰ ਤੇ ਪਹੁੰਚੀ ਹੁੰਦੀ ਆ। ਕੋਈ ਕਿਸੇ ਵਿੱਚ ਵਿਤਕਰਾ ਨਹੀਂ ਹੈਗਾ ਇਸ ਵੇਲੇ ਸਾਡੇ ਪਿੰਡ ਦੇ ਵਿੱਚ, ਸਿਰਫ ਇਹ ਪੰਜ ਛੇ ਘਰਾਂ ਨੂੰ ਛੱਡ ਕੇ, ਓਨਲੀ ਪੰਜ ਛੇ ਘਰ ਨੇ। ਜਿਸ ਵੇਲੇ ਸ਼ੁਰੂ ਵਿੱਚ ਤੁਰੇ ਹੀ ਇਸ ਚੀਜ਼ ਨੂੰ ਲੈ ਕੇ ਲਾਲਾ ਲਾਲਾ ਕਰਦੇ, ਉਸ ਵੇਲੇ ਤਿੰਨ ਤਿੰਨ ਟਰਾਲੀਆਂ ਭਰ ਦਿੰਦੇ ਰਹੇ ਆ, ਪਰ ਅੱਜ ਦੀ ਤਰੀਕ ਦੇ ਵਿੱਚ ਭਾਗੋ ਕਾਵੇਂ ਦੇ ਵਿੱਚ ਇਹਨਾਂ ਪੰਜਾਂ ਛੇਆਂ ਘਰਾਂ ਤੋਂ ਇਲਾਵਾ ਹੋਰ ਕੋਈ ਨਹੀਂ ਨਿਕਲਦਾ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਬੇਨਤੀ ਆ, ਮੇਰੀ ਬਾਹਰਲੇ ਵੀਰਾਂ ਨੂੰ ਬੇਨਤੀ ਆ ਵੀ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਕਰਨੀ ਹੋਏ ਉਹ ਪਿੰਡ ਦੀ ਮੁੱਢਲੀ ਰਿਪੋਰਟ ਪਿੰਡ ਵਿੱਚ ਆ ਕੇ ਜਾਣ ਕੇ ਫੇਰ ਕਰਨ, ਤੇ ਬਾਹਰਲੇ ਵੀਰ ਇਹਨਾਂ ਨੂੰ ਪੈਸੇ ਬੰਦ ਕਰ ਦੇਣ ਪਾਉਣੇ, ਲੜਾਈ ਸਾਰੀ ਖਤਮ ਹੋ ਜਾਏਗੀ। ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।